ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ, ਅਹਿਮ ਅਤੇ ਦਿਲ ਨੂੰ ਦਹਿਲਾਉਣ ਵਾਲੀ ਖਬਰ ਆ ਰਹੀ ਹੈ। ਇੱਕ ਪਾਸੇ Jagjit singh Dallewal, ਜੋ ਪੰਜਾਬ ਦੇ ਕਿਸਾਨ ਆਗੂ ਨੇ, ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ ਸੈਂਟਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਮੰਨ ਲਈ ਮੰਨ ਲਈ ਨਹੀਂ ਲਈਆਂ ਜਾਂਦੀਆਂ, ਓਨੀ ਦੇਰ ਤੱਕ ਮੈਂ ਆਪਣਾ ਮਰਨ ਵਰਤ ਨਹੀਂ ਛੱਡਾਂਗਾ। ਅੱਜ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਉੱਥੇ ਗਏ। ਦੂਸਰੇ ਪਾਸੇ ਇੱਕ ਬੜੀ ਵੱਡੀ ਬੁਰੀ ਖਬਰ ਆ ਰਹੀ ਹੈ Jagjit singh Dallewal ਨੂੰ ਲੈ ਕੇ। Jagjit singh Dallewal ਨੂੰ ਪਹਿਲਾਂ ਹੀ ਡਾਕਟਰਾਂ ਨੇ ਸੰਕੇਤ ਜਾਰੀ ਕਰ ਦਿੱਤੇ ਸੀ ਕਿ ਉਹਨਾਂ ਦਾ ਸਰੀਰ ਪੀਲਾ ਪੈਣਾ ਸ਼ੁਰੂ ਹੋ ਗਿਆ ਹੈ, ਯਾਨੀ ਕਿ ਬੀਪੀ, ਸਰੀਰ ਦਾ ਜਿਹੜਾ ਟੈਂਪਰੇਚਰ ਹੈ, ਤਾਪਮਾਨ ਹੈ, ਉਹ ਵੀ ਘਟਦਾ ਜਾ ਰਿਹਾ ਹੈ, ਕਿਉਂਕਿ ਸਰੀਰ ਅੰਦਰੋਂ ਖਾਣ ਲੱਗ ਪਿਆ ਹੈ Jagjit singh Dallewal ਨੂੰ। ਲੇਕਿਨ ਉਧਰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ, ਦੇਸ਼ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਸ ਤੋਂ ਮਸ ਨਹੀਂ ਹੋ ਰਿਹਾ। ਨਾ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਲੀ ਦੇ ਖਨੌਰੀ ਬਾਰਡਰ ਉੱਤੇ ਜਿਹੜੀ ਸ਼ਿਰਕਤ ਕੀਤੀ ਗਈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਪਡੇਟ ਆ ਰਹੀ ਹੈ ਕਿ ਰੋਣ ਵਰਗਾ ਮਾਹੌਲ ਬਣ ਗਿਆ ਹੈ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਅਤੇ ਕਿਸਾਨ ਉੱਥੇ ਦਿੱਲੀ ਦੇ ਖਨੌਰੀ ਬਾਰਡਰ ਉੱਪਰ ਬੈਠੇ ਹੋਏ ਨੇ, Jagjit singh Dallewal ਦੇ ਨਾਲ ਉਹਨਾਂ ਸਾਰਿਆਂ ਦਾ ਰੋਣਾ ਨਿਕਲ ਗਿਆ ਹੈ। ਦੂਸਰੇ ਪਾਸੇ ਤਣਾਅਪੂਰਨ ਤਣਾਅ ਤਣਾਅ ਵਾਲਾ ਮਾਹੌਲ ਬਣ ਗਿਆ ਹੈ। ਕਿਉਂ ਬਣ ਗਿਆ ਹੈ? ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਸੂਤਰ ਦੱਸਦੇ ਨੇ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਕਿ Jagjit singh Dallewal ਜਿਹੜੇ ਮਰਨ ਵਰਤੇ ਬੈਠੇ ਨੇ, ਅੱਜ ਉਹਨਾਂ ਨੂੰ ਬਾਈ ਦਿਨ ਹੋ ਗਏ ਨੇ। ਸੂਤਰ ਦੱਸਦੇ ਨੇ ਕਿ ਉਹਨਾਂ ਦੇ ਗੁਰਦੇ ਫੇਲ ਹੋ ਗਏ ਨੇ, ਯਾਨੀ ਕਿ ਗੁਰਦਿਆਂ ਫੇਲ ਦੇ ਸੰਕੇਤ ਡਾਕਟਰਾਂ ਨੇ ਕਰ ਦਿੱਤੇ ਨੇ। ਇਸ ਲਈ ਉੱਥੇ ਜਿੰਨੇ ਵੀ ਪੰਜਾਬੀ ਅਤੇ ਭਾਰਤ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਦਿੱਲੀ ਦੇ ਖਨੌਰੀ ਬਾਰਡਰ ਉੱਪਰ ਬੈਠੀਆਂ ਹੋਈਆਂ ਨੇ, ਸਾਰੇ ਹੀ ਫੁੱਟ-ਫੁੱਟ ਕੇ ਰੋ ਰਹੇ ਨੇ। ਰੋਣ ਵਰਗਾ ਵਰਗਾ ਜਿਹੜਾ ਹੈ ਮਾਹੌਲ ਬਣ ਗਿਆ ਹੈ ਦਿੱਲੀ ਦੇ ਖਨੌਰੀ ਬਾਰਡਰ ਉੱਪਰ, ਕਿਉਂਕਿ Jagjit singh Dallewal ਨੂੰ ਕਦੇ ਕਿਸੇ ਸਮੇਂ ਵੀ ਕੁਝ ਵੀ ਵੱਡਾ ਹਾਦਸਾ ਜਿਹੜਾ ਹੈ Jagjit singh Dallewal ਦੇ ਨਾਲ ਵਰਤ ਸਕਦਾ ਹੈ, ਕਿਉਂਕਿ ਦੂਸਰੇ ਪਾਸੇ ਏਜੰਸੀਆਂ ਵੀ ਆਸ-ਪਾਸ ਫਿਰਦੀਆਂ ਨੇ, ਉਹ Jagjit singh Dallewal ਨੂੰ ਕਿਸੇ ਸਮੇਂ ਚੁੱਕ ਕੇ ਹਸਪੀਟਲ ਦੇ ਵਿੱਚ ਐਡਮਿਟ ਕਰਾ ਸਕਦੀਆਂ ਨੇ ਜਾਂ ਉਸ ਨੂੰ ਅੰਡਰਗਰਾਉਂਡ ਕਰ ਸਕਦੀਆਂ ਨੇ। ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ ਖਨੌਰੀ ਬਾਰਡਰ ਤੇ। ਦੂਸਰੇ ਪਾਸੇ Jagjit singh Dallewal ਦੇ ਗੁਰਦਿਆਂ ਨੇ ਕੰਮ ਕਰਨਾ, ਯਾਨੀ ਕਿ ਫੇਲ ਹੋ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਇਸ ਤਰ੍ਹਾਂ ਦੀ ਵੱਡੀ ਅਪਡੇਟ ਆ ਰਹੀ ਹੈ ਕਿ ਰੋਣ ਹੀਣਾ ਮਾਹੌਲ ਬਣਿਆ ਹੋਇਆ ਹੈ। ਸਾਰੇ ਕਿਸਾਨ ਆਗੂ ਵੀ ਰੋ ਰਹੇ ਨੇ ਅਤੇ ਜਿਹੜੇ ਕਿਸਾਨ ਦਿੱਲੀ ਦੇ ਖਨੌਰੀ ਬਾਰਡਰ ਉੱਤੇ ਕਾਫੀ ਲੰਮੇ ਸਮੇਂ ਤੋਂ ਡਟੇ ਹੋਏ ਨੇ, ਉਹ ਹਾਲਤ ਵੇਖ ਕੇ, ਗੁਰਦੇ ਫੇਲ ਹੁੰਦੇ ਵੇਖ ਕੇ Jagjit singh Dallewal ਦੇ, ਉਹਨਾਂ ਦਾ ਵੀ ਸੂਤਰ ਦੱਸਦੇ ਨੇ ਕਿ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਧੰਨਵਾਦ।